ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਤੁਹਾਨੂੰ ਵੀਡੀਓ ਜਿਹੜੀ ਦਿਖਾ ਰਹੇ ਆ ਪਿੰਡ ਟਹਿਣਾ, ਇਹ ਪਿੰਡ ਫਰੀਦਕੋਟ ਜ਼ਿਲ੍ਹੇ ਦਾ ਤੇ ਫਰੀਦਕੋਟ ਸ਼ਹਿਰ ਦੇ ਬਿਲਕੁਲ ਨੇੜ ਰਹਿ ਜਾਂਦਾ। ਹਾਈਵੇ ਦੋਸਤੋ ਇਸ ਪਿੰਡ ਦੇ ਵਿੱਚ ਦੀ ਲੰਘਿਆ ਜਿਹੜਾ ਬਠਿੰਡੇ ਤੋਂ ਸ੍ਰੀ ਅੰਮ੍ਰਿਤਸਰ ਸਾਹਿਬ ਨੂੰ ਜਾਂਦਾ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ, ਬਾਈ ਵਪਾਰ ਦਾ ਕੰਮ ਕਰਦਾ ਤੇ ਇਹਦੇ ਕੋਲ ਗਾਵਾਂ ਜ਼ਿਆਦਾ ਤੇ ਮੱਝਾਂ ਵੀ ਨਾਲ ਵਿਕਰੀ ਵਾਲੀਆਂ ਆਉਂਦੀਆਂ ਰਹਿੰਦੀਆਂ। ਅੱਜ ਦੀ ਜਿਹੜੀ ਵੀਡੀਓ ਹੈ ਇਹਦੇ 'ਚ ਦੋ ਨਗ ਤੁਹਾਨੂੰ ਦਿਖਾਉਣ ਲੱਗਾ, ਜਿਹਦੇ 'ਚ ਇੱਕ ਮੱਝ ਇਹ ਬਿਲਕੁਲ ਹੀ ਤਾਜ਼ੀ ਸੂਈ ਵੀ ਹੈ। ਇਹ ਗੱਲਾਂ ਮੈਂ ਇਸ ਕਰਕੇ ਕਰ ਦਿੰਦਾ ਨਾ ਕਿਉਂਕਿ ਗੱਭਣ ਪਸ਼ੂ ਤੋਂ ਵੀ ਗੱਲ ਹੋ ਜਾਂਦੀ ਹੈ ਬਹੁਤੇ ਸਾਰੇ ਵੀਰਾਂ ਦੇ ਨਾਲ, ਤੇ ਨਾਲ ਇਹ ਵੀ ਕੋਸ਼ਿਸ਼ ਰਹਿੰਦੀ ਹੈ ਵੀ ਪਸ਼ੂ ਸੂਏ ਸਵਾਏ ਦੀ ਗਾਹਕੀ ਹਮੇਸ਼ਾ ਵੱਧ ਬਣਦੀ ਹੈ, ਘਰੇਲੂ ਫਾਰਮਰ ਪਸੰਦ ਕਰਦਾ ਸੂਏ ਸਵਾਏ ਪਸ਼ੂ ਨੂੰ। ਤਾਂ ਕਈ ਵਾਰ ਚੰਗਾ ਪਸ਼ੂ ਅਸੀਂ ਇਸ ਕਰਕੇ ਵੀ ਵੇਟ ਕਰ ਲਈਦੀ ਹੈ ਵੀ ਉਹਨੂੰ ਸੂ ਲੈਣ ਦੇਈਏ ਤੇ ਉਦੋਂ ਬਾਅਦ ਚ ਗਾਹਕ ਨੂੰ ਸਮਝ ਆਉਣ ਲੱਗ ਜਾਂਦੀ ਹੈ ਵੀ ਉਹਨੂੰ ਪਸ਼ੂ ਜਿਹੜਾ ਉਹ ਪਾਸ ਕਰਨ ਦਾ ਢੰਗ ਮਿਲ ਜਾਂਦਾ। ਸੋ ਇਹ ਦੋ ਨਗ ਅੱਜ ਦੀ ਵੀਡੀਓ 'ਚ ਦਿਖਾਊਂਗਾ, ਜਿਹਦੇ 'ਚ ਇੱਕ ਇਹ ਗਾਂ, ਇਹ ਵੀ ਸੂਈ ਸਵਾਈ ਹੈ, ਇਹਦੇ ਨਾਲ ਬੱਚਾ ਵੱਛੀ ਹੈ। ਸੋ ਦੋਸਤੋ, ਪਸ਼ੂ ਤੁਸੀਂ ਆਪਦੀ ਸਮਝ ਨਾਲ ਖਰੀਦੋਗੇ, ਤਸੱਲੀ ਵੀ ਤੁਸੀਂ ਕਰਨੀ ਹੈ। ਨੰਬਰ ਸਕਰੀਨ ਉੱਤੇ ਤੁਸੀਂ ਸਾਹਮਣੇ ਵੀ ਦੇਖ ਸਕਦੇ ਹੋ ਤੇ ਬਾਕੀ ਮੈਂ ਲਿਖ ਕੇ ਵੀ ਲਾ ਦੇਣਾ। ਆਓ ਮਿਲੀਏ ਬਾਈ ਨੂੰ, ਕਰਦੇ ਹਾਂ ਗੱਲਬਾਤ। ਪਹਿਲਾਂ ਮੱਝ ਤੋਂ ਵੀਡੀਓ ਦੀ ਸ਼ੁਰੂਆਤ ਕਰਾਂਗੇ, ਫਿਰ ਗਾਂ ਦਿਖਾਉਣੇ ਆ। ਅਮਰ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਅਮਰ ਬਾਈ, ਅੱਜ ਆਪਣੇ ਕੋਲ ਦੋ ਨਗ ਆ ਜਿਹੜੇ ਆਪਾਂ ਦਿਖਾਉਣੇ ਆ।
ਜੀ ਬਾਈ ਜੀ।
ਮੱਝ ਤਾਂ ਕੱਲ ਸ਼ਾਮ ਨੂੰ ਸੂਈ ਹੈ।
ਹਾਂਜੀ, ਕੱਲ ਸ਼ਾਮ ਦੀ ਸੂਈ ਹੈ ਜੀ।
ਠੀਕ ਹੈ, ਬੱਚਾ ਇਹਨੇ ਕੀ ਦਿੱਤਾ?
ਬੱਚਾ ਨੇ ਮੇਲ ਕਾਫ ਆ ਜੀ।
ਠੀਕ ਹੈ, ਮੇਲ ਕਾਫ ਦਿੱਤਾ ਹੈ।
ਹਾਂਜੀ।
ਕਿੰਨਵਾਂ ਸੂਆ ਸੂਈ ਹੈ?
ਇਹ ਦੂਜਾ ਸੂਆ ਜੀ।
ਠੀਕ ਹੈ।
ਹਾਂਜੀ।
ਅਮਰ ਬਾਈ, ਡਿਮਾਂਡ ਕੀ ਰਹਿਣੀ ਹੈ ਇਹਦੀ?
ਡਿਮਾਂਡ ਇਹਦੀ ਫੋਨ ਤੇ ਕਰਾਂਗੇ।
ਰੇਟ ਫੋਨ ਤੇ ਰਹੂਗਾ?
ਹਾਂਜੀ।
ਉੱਚੀ ਕੀਮਤ ਦੇ ਵਿੱਚ ਹੈ?
ਹਾਂਜੀ, ਉੱਚੀ ਕੀਮਤ ਦੇ ਵਿੱਚ ਹੈ।
ਖੋਲ ਲੈਣ ਬਾਈ। ਸੋ ਦੋਸਤੋ, ਚੰਗੀ ਮੱਝ ਤੁਹਾਨੂੰ ਦਿਖਾ ਰਿਹਾ, ਬਿਲਕੁਲ ਕੁੰਡਾ ਸਿੰਗ ਹੈ, ਹਜੇ ਕੱਲ ਹੱਥ ਨਹੀਂ ਸੂਈ ਹੈ ਤੇ ਡਰਦਾ ਹੀ ਪਸ਼ੂ ਐਵੇਂ ਮੂੰਹ ਖੋਲਦਾ ਹੁੰਦਾ, ਇਹ ਵੀ ਗੱਲ ਤੁਸੀਂ ਐਡ ਕਰ ਲਿਓ ਜੇ। ਬਾਕੀ ਪੁੜਿਆਂ 'ਚ ਟੋਏ ਪੈਂਦੇ ਆ, ਤੁਰਦੀ ਤੋਂ ਵੀ ਤੁਹਾਨੂੰ ਲੱਗਣਾ ਹੈ। ਕੱਲ ਸ਼ਾਮੀ ਇਹ ਮੱਝ ਸੂਈ ਹੈ ਤੇ ਸੂਆ ਬਾਈ ਕਹਿੰਦਾ ਵੀ ਇਹ ਦੂਜਾ ਸੂਪੀ ਹੈ। ਬੱਚਾ ਇਹਨੇ ਜਿਹੜਾ ਦਿੱਤਾ ਉਹ ਦੋਸਤੋ ਇਹਨੇ ਮੇਲ ਕਾਫ ਨੂੰ ਜਨਮ ਦਿੱਤਾ ਹੈ। ਢਾਂਚਾ ਮੱਝ ਦਾ ਬੜਾ ਸੋਹਣਾ, ਤੁਸੀਂ ਬਣਾਵਟ ਇਹਦੇ ਪੁੜਿਆਂ ਦੀ ਦੇਖ ਸਕਦੇ ਹੋ, ਹਵਾਨੇ ਦਾ ਆਕਾਰ ਹੁਣ ਦੇਖ ਲਓ। ਬਾਕੀ ਹਜੇ ਇਹ ਮੱਝ ਨਿਖਰੂਗੀ ਜਿਵੇਂ ਜਿਵੇਂ ਇਹ ਪੱਠਾ ਨੀਰਾ ਚੱਕੂਗੀ। ਸੁਭਾਅ ਦੀ ਠੰਡੀ ਸੀਲ ਹੀ ਲੱਗਦੀ ਹੈ, ਬਿਨਾਂ ਬੱਚੇ ਤੋਂ ਵੀ ਤੁਸੀਂ ਦੇਖੋ। ਅਮਰ, ਹੋਰ ਅੱਗੇ ਨੂੰ ਲੈ ਜਾ ਬਈ। ਬਿਨਾਂ ਬੱਚੇ ਤੋਂ ਵੀ ਮੱਝ ਉਸੇ ਤਰ੍ਹਾਂ ਵਧੀਆ ਤਰੀਕੇ ਨਾਲ ਆਪਾਂ ਨੂੰ ਤੁਰ ਕੇ ਜਿਹੜਾ ਉਹ ਦਿਖਾ ਰਹੀ ਹੈ, ਆਪਦੀ ਵੀਡੀਓ ਬਣਵਾ ਰਹੀ ਹੈ। ਬਣਾਵਟ ਇਹਦੀ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੀ ਮੱਝ ਹੈ। ਬਾਕੀ ਜਿਹਨੂੰ ਪਸੰਦ ਆਵੇ ਦੋਸਤੋ ਤਾਂ ਆ ਕੇ ਤੁਸੀਂ ਦੇਖਿਓ। ਉੱਚੀ ਕੀਮਤ ਦੇ ਵਿੱਚ ਹੈ ਤੇ ਜਦੋਂ ਚੰਗੀ ਕੀਮਤ ਦਾ ਪਸ਼ੂ ਹੁੰਦਾ ਨਾ, ਵਿੱਚ ਕਈ ਵਾਰਾਂ ਸੌਦੇ ਕਰਨ ਲੱਗਿਆਂ ਕੁਛ ਵਿਕਰੀ ਵਾਲੇ ਭਰਾ ਵੀ ਆ ਜਾਂਦੇ ਆ, ਸੋ ਉਹਦੇ ਕਰਕੇ ਰੇਟ ਕਈ ਵਾਰਾਂ ਇਦਾਂ ਦੇ ਪਸ਼ੂਆਂ ਦਾ ਫੋਨ ਤੇ ਰੱਖਣਾ ਪੈਂਦਾ। ਅਮਰ, ਇੱਕ ਗੇੜਾ ਹੋਰ ਕਢਾ ਦਈਏ ਬਾਈ?
ਜੀ ਬਾਈ।
ਸੋ ਬਣਤਰ ਦੋਸਤੋ ਬੜੀ ਪਿਆਰੀ ਮੱਝ ਦੀ, ਤੁਸੀਂ ਪੂਛ ਦੇਖਿਓ ਮੁੱਢ ਚੋਂ ਬਿਲਕੁਲ ਪਤਲੀ ਤੁਹਾਨੂੰ ਨਜ਼ਰ ਆਉਂਦੀ ਹੋਣੀ ਹੈ, ਸਿੰਗ ਕੁੰਡਿਆਂ 'ਚ ਹੈ। ਇਸ ਸਾਈਡ ਤੋਂ ਵੀ ਹਵਾਨੇ ਦੀ ਜੱਜਮੈਂਟ ਕਰਿਓ, ਮੈਂ ਤੁਹਾਨੂੰ ਇਹਦੀ ਅਗਾੜੀ ਵੀ ਦਿਖਾਊਂਗਾ। ਗਾਵਾਂ ਵਾਂਗੂ ਹੈ ਅਗਲੇ ਪਾਸੇ ਨੂੰ ਹਵਾਨਾ ਤੇ ਪਿਛਾਂਹ ਨੂੰ ਵੀ
ਬੱਕਰੀਆਂ ਵਰਗੀ ਇਹ
ਸੋ ਦੋਸਤੋ, ਇਹ ਗੁਣ ਮੱਝ ਦੇ ਵੈਸੇ ਤਾਂ ਪਹਿਲਾਂ ਹੀ ਦਿਸਦੇ ਸੀਗੇ ਵੀ ਇਹ ਤੁਰਦੀ ਤੋਂ ਪਤਾ ਲੱਗਦਾ। ਲਈ ਚੱਲੀ ਬਾਈ ਉੱਧਰ ਨੂੰ।
ਪਲੂਣ ਦਾ ਰਿਕਾਰਡ ਬਾਈ ਜਗਜੀਤ ਦਾ ਅਠਾਰਾਂ ਕਿਲੋ ਦੋ ਸੌ ਗ੍ਰਾਮ ਦਾ ਬਾਈ।
ਅੱਛਾ, ਕਿਤੇ ਚਵਾਇਆ ਚੁਆ ਕਿ ਵੈਸੇ ਅਮਰ ਬਾਈ ਦੱਸਿਆ ਹੀ ਹੈ ਕਹਿਣ ਮੁਤਾਬਕ?
ਨਹੀਂ ਨਹੀਂ, ਉਹਨਾਂ ਨੇ ਕਹਿਣ ਦੇ ਮੁਤਾਬਕ ਆਪਾਂ ਸਰਸੋਂ ਆਈ ਹੈ ਮੈਂ ਜੀ।
ਅੱਛਾ, ਠੀਕ ਹੈ।
ਹਾਂਜੀ,
ਸੋ ਸਰਸੇ ਤੋਂ ਬਾਈ ਕਹਿੰਦਾ ਖਰੀਦੀ ਹੈ ਤੇ ਅਠਾਰਾਂ ਦੋ ਸੌ ਮਾਲਕਾਂ ਨੇ ਦੁੱਧ ਦੱਸਿਆ। ਦੁੱਧ ਤੁਹਾਡੀ ਸਮਝ ਦਾ ਹੈ ਤੇ ਤੁਹਾਡੀ ਸੰਭਾਲ ਦਾ ਹੈ, ਤੁਸੀਂ ਕਿੰਨਾ ਚੋਲੋਗੇ। ਢਾਂਚਾ ਦੇਖੋ ਮੱਝ ਦਾ, ਇਹਦੀ ਬਣਾਵਟ ਦੇਖ ਸਕਦੇ ਹੋ ਤੁਸੀਂ। ਬਹੁਤ ਸੋਹਣੀ ਮੱਝ ਹੈ ਦੋਸਤੋ, ਪਤਲੀ ਪੂਛ ਬਿਲਕੁਲ ਮੁੱਢ ਤੋਂ ਲੈ ਕੇ ਥੱਲੇ ਤੱਕ ਐਂਡ ਤੱਕ ਬਰੀਕ ਪਤਲੀ ਪੂਛ ਹੈ। ਸੋ ਇੱਕ ਸੂਈ ਸਵਾਈ ਮੱਝ ਤੁਹਾਨੂੰ ਦਿਖਾ ਰਿਹਾ, ਜਿਹਨੇ ਚੰਗੀ ਕੀਮਤ ਇਨਵੈਸਟ ਕਰਨੀ ਹੈ ਤਾਂ ਉਹ ਵੀਰ ਸੰਪਰਕ ਬਾਈ ਨਾਲ ਬਣਾ ਸਕਦਾ ਹੈ। ਹਾਈਟ ਪੂਰੀ ਵਧੀਆ ਹੈ, ਲੰਬਾਈ ਵੀਡੀਓ 'ਚ ਜੱਜਮੈਂਟ ਹੋ ਗਈ ਹੈ। ਢਾਂਚਾ ਖੁੱਲਾ ਡੁੱਲਾ, ਉੱਤੋਂ ਤੁਸੀਂ ਦੇਖੋ ਪੁੜਿਆਂ 'ਚ ਟੋਏ ਉਵੇਂ ਹੀ ਪੈਂਦੇ ਆ, ਹਜੇ ਇੱਥੋਂ ਪੂਰੇ ਟੋਏ ਪੈ ਰਹੇ ਆ। ਬਾਈ ਪੂਛ ਫੜੀ ਇਹਦੀ ਅਮਰ, ਪਿੱਛੋਂ ਹਵਾਨਾ ਦਿਖਾ ਦੇ ਮਾੜਾ ਜਿਹਾ, ਹਿਲਾ ਦੀ ਮੱਝ ਨੂੰ, ਸਹੀ ਹੋ ਕੇ ਖੜ ਜੂਗੀ। ਸੋ ਹੁਣ ਇਹਦਾ ਹਵਾਨਾ ਤੁਸੀਂ ਦੇਖ ਲਓ, ਇਦਾਂ ਦਾ ਰੁੱਖ ਹਵਾਨੇ ਦਾ, ਪੂਰਾ ਜੋਸ਼ ਵਾਲਾ ਹਵਾਨਾ। ਠੀਕ ਹੈ ਬਾਈ। ਸੋ ਇਹ ਤੋਂ ਬਿਨਾਂ ਦੋਸਤੋ ਇੱਕ ਗਾਂ ਬਾਈ ਕੋਲ ਵਿਕਰੀ ਵਾਲੀ। ਅਮਰ, ਕਿੰਨਵਾਂ ਸੂਆ ਹੋਊਗੀ?
ਇਹ ਦੂਜਾ ਸੂਆ ਜੀ, ਛੇ ਦੰਦ ਆ ਜੀ ਮੂੰਹ।
ਕਿੰਨਾ ਚਿਰ ਹੋ ਗਿਆ, ਕਿੰਨਾ ਚਿਰ ਹੋ ਗਿਆ ਸੂਈ ਨੂੰ?
ਸੂਈ ਨੂੰ ਹੋ ਗਏ ਨੇ ਬਾਰਾਂ ਤੇਰਾਂ ਦਾ ਨੇ, ਬਾਈ ਤੇਈ ਕਿਲੋ ਐ ਚੋਣ ਵਾਲਾ ਦੁੱਧ ਹੈ, ਕਹਿਣ ਵਾਲਾ ਨਹੀਂਗਾ।
ਠੀਕ ਹੈ, ਕੀ ਡਿਮਾਂਡ ਰਹੂਗੀ ਜੀ?
ਇਹ ਪਚਾਸੀ ਹਜ਼ਾਰ ਦੀ ਹਾਂ ਨਾ ਜੀ, ਮਗਰ ਬੱਚੀ ਹੈ ਇਹਦੇ।
ਵੱਛੀ ਇਹਦੇ ਨਾਲ? ਠੀਕ ਹੈ, ਖੋਲ ਲਓ ਬਾਈ। ਸੋ ਦੋਸਤੋ ਬੱਚਾ ਵੱਛੀ, ਬਾਈ ਤੇਈ ਕਿਲੋ ਦੁੱਧ ਕੰਡੇ ਤੋਲ ਵਾਲਾ ਇਸ ਟਾਈਮ ਹੈਗਾ। ਵੱਛੀ ਨੂੰ ਇਹਨੇ ਜਨਮ ਦਿੱਤਾ, ਪਚਾਸੀ ਹਜ਼ਾਰ ਰੇਟ ਹੈ। ਭਰੇ ਹਵਾਨੇ 'ਚ ਦੇਖ ਰਹੇ ਹੋ, ਸਵੇਰ ਸਾਢੇ ਸੱਤ ਵਜੇ ਵੀਡੀਓ ਬਣ ਰਹੀ ਹੈ। ਦੁੱਧ ਤੁਸੀਂ ਚੋ ਕੇ ਦੇਖਣਾ, ਮੈਂ ਤੁਹਾਨੂੰ ਵੀਡੀਓ ਦੇ ਵਿੱਚ ਕੋਸ਼ਿਸ਼ ਰਹੂਗੀ ਵੀ ਮੈਂ ਹਰੇਕ ਪੱਖ ਤੋਂ ਤੁਹਾਨੂੰ ਦਿਖਾ ਸਕਾਂ। ਬਾਕੀ ਜੋ ਬਣਾਵਟ ਹੈ ਉਹ ਤੁਹਾਡੇ ਸਾਹਮਣੇ ਹੈ। ਹਵਾਨੇ ਤੇ ਨਾੜਾਂ ਚੰਗੀਆਂ ਹੈ, ਥਣ ਅਗਲੇ ਪੂਰੇ ਵਧੀਆ ਹੱਥ ਦੀ ਚਵਾਈ ਵਾਲੇ ਆ। ਪਿਛਲੇ ਥਣ ਜਦੋਂ ਪਸਮਾਚ ਹੋਣਗੇ ਉਦੋਂ ਤੁਸੀਂ ਪਾਸ ਕਰ ਲਿਓ। ਹਵਾਨੇ ਦਾ ਰੁੱਖ ਹੁਣ ਤੁਸੀਂ ਦੇਖ ਸਕਦੇ ਹੋ। ਸੋ ਇਹ ਵੈੜ ਦੱਸੋ ਅੱਜ ਦੀ ਵੀਡੀਓ 'ਚ, ਤੇ ਨਾਲ ਹੀ ਇਹਦੇ ਇੱਕ ਮੱਝ ਖੜੀ ਆ। ਸੋ ਟੋਟਲ ਦੋ ਨਾਗ ਇਸ ਵੀਡੀਓ ਦੇ ਸੀਗੇ, ਦੋਨੇ ਹੀ ਦਿਖਾਤੇ ਆ। ਦੁਬਾਰਾ ਲਾਸਟ ਉੱਤੇ ਫੇਰ ਇੱਕ ਬੇਨਤੀ ਹੈ ਵੀ ਵੀਡੀਓ 'ਚ ਹਰੇਕ ਐਂਗਲ ਤੋਂ ਪਸ਼ੂ ਦਿਖਾਉਣ ਦੀ ਕੋਸ਼ਿਸ਼ ਕਰੀਦੀ ਹੈ, ਕੋਈ ਲੁਕੋ ਨਹੀਂ ਰੱਖੀਦਾ, ਪਰ ਫਿਰ ਵੀ ਫਾਈਨਲ ਤੁਸੀਂ ਆਪ ਕਰਨਾ ਹੁੰਦਾ ਤੇ ਸੌਦੇ ਤੁਹਾਡੀ ਆਪਦੀ ਸਮਝ ਦੇ ਹੁੰਦੇ ਆ। ਧੰਨਵਾਦ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ।